ਨਕੋਦਰ ਦੇ ਮੁਹੱਲਾ ਰਹਿਮਾਨਪੁਰਾ ਦੇ ਵਿੱਚ ਮੌਜੂਦ ਆ Ekta Lehar ਦੀ ਟੀਮ, ਜਿੱਥੇ ਅੱਜ ਗੁੱਡ ਫਰਾਈਡੇ ਮਨਾਇਆ ਜਾ ਰਿਹਾ ਵਾ। ਸੁਰਿੰਦਰਪਾਲ ਜੀ, ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਵਿੱਚ ਬਹੁਤ ਸੇਵਾ ਕੀਤੀ ਆ, ਨਾਲ ਨਾਲ ਕੋਵਿਡ ਦੇ ਵਿੱਚ ਵੀ ਇਹਨਾਂ ਨੇ ਇੱਕ ਅਹਿਮ ਰੋਲ ਨਿਭਾਇਆ ਆ, ਉਹ ਵੀ ਸਾਡੇ ਨਾਲ ਮੌਜੂਦ ਨੇ। ਹੋਰ ਇੱਥੇ ਦੀ ਸੰਗਤ ਪੂਰੀ ਨਾਲ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ ਸਭ ਤੋਂ ਪਹਿਲੇ ਸੁਰਿੰਦਰਪਾਲ ਜੀ ਨਾਲ ਹੀ। ਸਰ, ਅੱਜ ਗੁੱਡ ਫਰਾਈਡੇ ਮਨਾਈ ਜਾ ਰਿਹਾ, ਗੁੱਡ ਫਰਾਈਡੇ।
ਢੀਂਗਰਾ ਸਾਹਿਬ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਅੱਜ ਸਾਡੇ ਮੁਕਤੀਦਾਤਾ ਯਿਸੂ ਮਸੀਹ ਦਾ ਜਿਹੜਾ ਸਲੀਬੀ ਦਿਨ ਆ, ਜਿਹਨੂੰ ਇੱਕ ਸਧਾਰਨ ਦਿਨ ਨੂੰ ਗੁੱਡ ਫਰਾਈਡੇ ਦੇ ਵਿੱਚ ਉਹਨੇ ਬਦਲ ਦਿੱਤਾ, ਦਿਨ ਮਨਾਇਆ ਰਿਹਾ ਔਰ ਤੁਸੀਂ ਜਿਹੜਾ ਆ ਸਾਡੇ ਸਾਥ ਹੋ, ਇਹ ਸਭ ਤੋਂ ਵੱਡੀ ਖੁਸ਼ੀ ਆ। ਮੈਂ ਤੁਹਾਡਾ ਜੀ ਆਇਆਂ ਆਖਦਾ ਔਰ ਗੁੱਡ ਫਰਾਈਡੇ ਦੀਆਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵਧਾਈਆਂ ਜੀ।
ਸਰ, ਇੱਕ ਕੋਵਿਡ 'ਚ ਵੀ ਤੁਸੀਂ ਬਹੁਤ ਵਧੀਆ ਰੋਲ ਨਿਭਾਇਆ ਆ ਔਰ ਅੱਜ ਗੁੱਡ ਫਰਾਈਡੇ ਦੇ ਵਿੱਚ ਵੀ ਵਧੀਆ ਇੱਕ ਅਹਿਮ ਰੋਲ ਕਰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪ੍ਰਭੂ ਯਿਸੂ ਮਸੀਹ ਨੇ ਮਾਨਵਤਾ ਦੀ ਸੇਵਾ ਕੀਤੀ, ਜਿੱਥੇ ਉਹਨੇ ਆਤਮਿਕ ਤੌਰ ਤੇ ਲੋਕਾਂ ਦੇ ਜੀਵਨ ਨੂੰ ਉੱਚੇ ਚੱਕਿਆ, ਉਹਦੇ ਨਾਲ ਨਾਲ ਸਰੀਰਕ ਤੌਰ ਤੇ ਬਿਮਾਰ ਆਏ, ਲੰਗੜੇ ਆਏ, ਰੋਗੀ ਆਏ, ਕੈਂਸਰ ਆਏ, ਇੱਥੋਂ ਤੱਕ ਕਿ ਮੁਰਦੇ ਵੀ ਜਿੰਦਾ ਕੀਤੇ। ਤੋ ਸਾਨੂੰ ਉਹ ਸਿੱਖਿਆ ਮਿਲੀ ਸੀ, ਜੇ ਉਹ ਸਿੱਖਿਆ ਲੈ ਕੇ ਜਿਹੜੀ ਆ ਮੈਂ ਐਜ ਪੰਜਾਬ ਪੁਲਿਸ ਦੇ ਵਿੱਚ ਵਰਕਰ ਹੋਣ ਦੇ ਨਾਤੇ ਮੈਨੂੰ ਕੋਵਿਡ ਦੇ ਵਿੱਚ ਵੀ ਉਹ ਸੇਵਾ ਜਿਹੜੀ ਆ ਅਸਲ ਦੇ ਵਿੱਚ, ਕਿਉਂਕਿ ਪਰਮੇਸ਼ਰ ਦਾ ਵਚਨ ਦੱਸਦਾ ਆ ਕਿ ਜਿਹੜਾ ਵਚਨ ਆ ਉਹ ਸਿਰਫ ਪੜ੍ਹਨ ਦੇ ਲਈ ਨਹੀਂ ਆ, ਅਮਲਾਂ ਬਾਝੋਂ ਨਿਹਚਾ ਵਿਅਰਥ। ਵੀ ਸਾਨੂੰ ਨਿਹਚਾ ਤਾਂ ਹਰ ਬੰਦਾ ਕਰਦਾ ਆ, ਲੇਕਿਨ ਉਹਨੂੰ ਅਮਲ ਦੇ ਵਿੱਚ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਕੋਵਿਡ ਤੇ ਮੈਨੂੰ ਉਹ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਮੈਂ ਪਬਲਿਕ ਦੀ ਔਰ ਯਿਸੂ ਮਸੀਹ ਦੇ ਉਸ ਵਚਨ ਨੂੰ, ਉਸ ਪ੍ਰਚਾਰ ਨੂੰ ਦੁਨੀਆ ਤੱਕ ਫੈਲਾ ਸਕਿਆ ਜੀ।
ਤੇ ਅੱਜ ਤੁਸੀਂ ਚਾਹ ਤੇ ਪਕੌੜਿਆਂ ਦਾ ਲੰਗਰ ਲਾਇਆ ਆਪਣੇ ਮੁਹੱਲੇ ਦੇ ਵਿੱਚ, ਕੀ ਮੈਸੇਜ ਦੇਣਾ ਚਾਹੋਗੇ?
ਤੋ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕੀਤੀ ਜੀ। ਮੇਰੇ ਦੋ ਬੱਚੇ ਜਿਹੜੇ ਆ ਉਹ ਕੈਨੇਡਾ 'ਚ ਆ ਤੇ ਮੈਂ ਪਿਛਲਾ ਬਹੁਤ ਲੰਮਾ ਸਮਾਂ, 2 ਸਾਲ ਤੋਂ ਤਕਰੀਬਨ ਕੈਨੇਡਾ ਸੀ। ਮੈਂ ਚਾਹੁੰਦਾ ਸੀ ਮੈਂ ਆਪਣੇ ਲੋਕਾਂ ਦੇ ਰੂਬਰੂ ਹੋਵਾਂ, ਭਰਾਵਾਂ ਨੂੰ ਮਿਲਾਂ ਔਰ ਖਾਸ ਕਰਕੇ ਮੈਨੂੰ ਬਹੁਤ ਵਧੀਆ ਮੌਕਾ ਮਿਲਿਆ। ਅੱਜ ਗੁੱਡ ਫਰਾਈਡੇ ਆ ਕਿ ਮੈਂ ਆਪਣੇ ਲੋਕਾਂ 'ਚ ਵਿਚਰ ਰਿਹਾ ਔਰ ਪਰਮੇਸ਼ਰ ਦੀ ਮਹਿਮਾ ਵਡਿਆਈ ਦੇ ਲਈ। ਇਹ ਮੇਰੀ ਕੋਈ ਅਕਲ ਬੁੱਧ ਗਿਆਨ ਸਮਝ ਨਹੀਂ ਹੈ, ਇਹ ਉਸ ਦੀ ਕਿਰਪਾ ਆ, ਉਹਨੇ ਦਇਆ ਕੀਤੀ ਆ ਕਿ ਮੈਂ ਜਿਹੜਾ ਪਬਲਿਕ ਦੀ ਜਿਹੜਾ ਉਹ ਸੇਵਾ ਕਰ ਸਕਦਾ ਹਾਂ ਔਰ ਜਿੰਨੀ ਜੋਗਾ ਹੈ ਮੈਂ ਸੇਵਾ ਕਰਦਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਮੇਸ਼ ਲਾਲ ਦਾਦਰਾ ਜੀ।
ਜੀ, ਅੱਜ ਗੁੱਡ ਫਰਾਈਡੇ ਆ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਨੂੰ, ਆਪਣੇ ਮਸੀਹ ਭਾਈਚਾਰੇ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਗੁੱਡ ਫਰਾਈਡੇ ਦੀਆਂ ਤੇ ਬਸ ਮਨੋਕਾਮਨਾ ਕਰਦਾ।
ਬਹੁਤ ਬਹੁਤ ਸ਼ੁਕਰੀਆ ਜੀ। ਕੁਛ ਭੈਣਾਂ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰਜੀਤ ਕੌਰ ਜੀ।
ਬਲਵਿੰਦਰਜੀਤ ਕੌਰ ਜੀ, ਅੱਜ ਗੁੱਡ ਫਰਾਈਡੇ ਮਨਾ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬੜਾ ਖੁਸ਼ੀ ਮਹਿਸੂਸ ਹੋ ਰਹੀ ਆ ਆਪਣੇ ਭੈਣ ਭਰਾਵਾਂ ਨੂੰ ਇੱਦਾਂ ਇਕੱਠੇ ਹੋ ਕੇ ਪ੍ਰਭੂ ਦੇ ਵਿੱਚ ਆਨੰਦ ਕਰਦੇ ਹੋਏ, ਕਿਉਂਕਿ ਅੱਜ ਇਹ ਜਿਹੜਾ ਗੁੱਡ ਫਰਾਈਡੇ ਆ, ਸਾਡੇ ਲਈ ਬਹੁਤ ਹੀ ਜ਼ਿਆਦਾ ਇੱਕ ਮਹੱਤਵ ਦੇਣ ਵਾਲਾ ਦਿਨ ਆ, ਕਿਉਂਕਿ ਅਸੀਂ ਸਾਰੇ ਦੇਖਦੇ ਹਾਂ ਕਿ ਆਮ ਤੌਰ ਤੇ ਜਿਹੜਾ ਆ ਉਹ ਕਿਸੇ ਦੀ ਡੈਥ ਦੇ ਦਿਨ ਨੂੰ ਜਿਹੜਾ ਵਧੀਆ ਨਹੀਂ ਲਿਆ ਜਾਂਦਾ। ਜੀ। ਪਰ ਪ੍ਰਭੂ ਯਿਸੂ ਮਸੀਹ ਦੇ ਇਸ ਸਲੀਬੀ ਦਿਨ ਨੂੰ ਗੁੱਡ ਫਰਾਈਡੇ ਕਿਹਾ ਜਾਂਦਾ। ਗੁੱਡ ਫਰਾਈਡੇ ਇਸ ਲਈ ਕਿਉਂਕਿ ਅੱਜ ਦੇ ਦਿਨ ਜਿਹੜਾ ਸਾਡੇ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪਾਪਾਂ ਤੋਂ ਨਿਜਾਤ ਦੇਣ ਦੇ ਲਈ ਆਪਣੀ ਕੁਰਬਾਨੀ ਉਹਨਾਂ ਨੇ ਦਿੱਤੀ ਔਰ ਸਾਨੂੰ ਮੁਕਤ ਕੀਤਾ ਸਾਡੀ ਮੁਕਤੀ ਦੇ ਲਈ। ਔਰ ਇਸ ਦੇ ਵਿੱਚ ਜਿਹੜਾ ਇੱਕ ਸਾਡਾ ਆਤਮਿਕ ਆਨੰਦ ਆ ਔਰ ਇੱਕ ਸਰੀਰਕ ਆਨੰਦ ਵੀ ਆ ਕਿ ਦੇਖਿਓ, ਕੋਈ ਸਾਡੇ ਲਈ ਕੁਝ ਥੋੜ੍ਹਾ ਜਿਹਾ ਵੀ ਕਰੇ ਤਾਂ ਅਸੀਂ ਕਿੰਨੇ ਸ਼ੁਕਰਗੁਜ਼ਾਰ ਹੁੰਦੇ ਆ, ਪਰ ਪ੍ਰਭੂ ਯਿਸੂ ਮਸੀਹ ਨੇ ਆਪਣੇ ਪ੍ਰਾਣ ਹੀ ਸਾਡੇ ਲਈ ਜਿਹੜੇ ਆ ਉਹ ਨਿਛਾਵਰ ਕਰ ਦਿੱਤੇ। ਔਰ ਇਸ ਖੁਸ਼ੀ ਦੇ ਵਿੱਚ ਸਾਡੇ ਸਾਰੇ ਜਿਹੜੇ ਭੈਣ ਭਰਾ, ਸਾਡੇ ਸਾਰੇ ਮਹੱਲੇ ਵਾਲੇ, ਸਾਰੇ ਜਿੰਨੇ ਵੀ ਭੈਣ ਭਰਾ ਆਏ ਆ ਔਰ ਇਸ ਖੁਸ਼ੀ ਦੇ ਵਿੱਚ ਸ਼ਾਮਲ ਆ, ਔਰ ਅਸੀਂ ਇਸ ਤੋਂ ਬਹੁਤ ਜ਼ਿਆਦਾ ਮੈਂ ਖੁਸ਼ ਹਾਂ। ਔਰ ਪ੍ਰਭੂ ਇਹਨਾਂ ਸਭ ਨੂੰ ਬਰਕਤ ਦੇਣਾ ਚਾਹੀਦਾ, ਸਭ ਤੇ ਕਿਰਪਾ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਕੁਛ ਹੋਰ ਭੈਣ ਜੀ ਨਾਲ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੀਮਾ ਜੀ।
ਜੀ, ਅੱਜ ਗੁੱਡ ਫਰਾਈਡੇ ਆ।
ਹਾਂਜੀ।
ਚਾਹ ਪਕੌੜਿਆਂ ਦਾ ਲੰਗਰ ਲਾਇਆ ਸੰਗਤ ਦੇ ਵਿੱਚ, ਕੀ ਕਹਿਣਾ ਚਾਹੋਗੇ ਅੱਜ?
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜੋ ਅੱਜ ਗੁੱਡ ਫਰਾਈਡੇ ਆ, ਸਾਡੇ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਜਾਨ ਦਿੱਤੀ ਔਰ ਸਾਨੂੰ, ਅਸੀਂ ਪਾਪੀ ਸੀ, ਸਾਨੂੰ ਪਾਪਾਂ ਤੋਂ ਮੁਕਤ ਕੀਤਾ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ ਕਿ ਅੱਜ ਜੋ ਲੰਗਰ ਲੱਗਾ ਆ, ਪਰਮੇਸ਼ਰ ਇਸ ਲੰਗਰ ਨੂੰ ਆਸ਼ੀਸ਼ ਕਰਨਾ ਚਾਹੀਦਾ। ਜਿੰਨੇ ਵੀ ਲੋਕ ਇਸ ਲੰਗਰ ਚੋਂ ਖਾਣ, ਪਰਮੇਸ਼ਰ ਉਹਨਾਂ ਨੂੰ ਬਰਕਤ ਦੇਣਾ ਚਾਹੀਦਾ। ਪਰਮੇਸ਼ਰ ਦੇ ਨਾਮ।
ਬਹੁਤ ਬਹੁਤ ਸ਼ੁਕਰੀਆ ਜੀ। ਤੋ ਕੁਛ ਮੇਰੇ ਖਿਆਲ ਸੁਣਾਉਣਾ ਚਾਹੁੰਦੇ ਨੇ, ਮੈਂ ਜ਼ਰੂਰ, ਅਸੀਂ ਵੀ ਸੁਣਨਾ ਚਾਹਾਂਗੇ।
ਸੂਲੀ ਤੇ ਚੜ੍ਹਿਆ ਯੀਸ਼ੂ ਮੇਰੇ ਲਈ, ਮੁੱਲ ਉਸ ਕੁਰਬਾਨੀ ਦਾ ਨਾ ਤਾਰ ਸਕਾਂ। ਸੂਲੀ ਤੇ ਚੜ੍ਹਿਆ ਯੀਸ਼ੂ ਮੇਰੇ ਲਈ, ਮੁੱਲ ਉਸ ਕੁਰਬਾਨੀ ਦਾ ਨਾ ਤਾਰ ਸਕਾਂ। ਜਿੰਨਾ ਚਿਰ ਸਾਹਾਂ ਵਿੱਚ ਸਾਹ ਮੇਰੇ, ਮੇਰੀ ਜਾਨ
ਯੀਸ਼ੂ ਨੂੰ ਪੁਕਾਰੇਗੀ।
ਜਿੰਨਾ ਚਿਰ ਸਾਹਾਂ ਵਿੱਚ ਸਾਹ ਮੇਰੇ, ਮੇਰੀ ਜਾਨ ਯੀਸ਼ੂ ਨੂੰ ਪੁਕਾਰੇਗੀ।
ਦੁਨੀਆ ਦੇ ਵਿੱਚ ਸੀ ਮੈਂ ਮਹਾਪਾਪੀ,
ਮੈਨੂੰ ਲੱਭਣ ਲਈ ਆਇਆ ਯੀਸ਼ੂ ਮਸੀਹ। ਦੁਨੀਆ ਦੇ ਵਿੱਚ ਸੀ ਮੈਂ ਮਹਾਪਾਪੀ, ਮੈਨੂੰ ਲੱਭਣ ਲਈ ਆਇਆ ਯੀਸ਼ੂ ਮਸੀਹ।
ਦੇ
ਆਪਣੀ ਤੇ ਚੁੱਕ ਮੇਰੀ ਉਹ ਹਰ ਬਦੀ, ਸੂਲੀ ਤੇ ਚੜ੍ਹਿਆ ਮੈਨੂੰ ਮੁਕਤੀ ਦਿੱਤੀ। ਦੇ ਆਪਣੀ ਤੇ ਚੁੱਕ ਮੇਰੀ ਉਹ ਹਰ ਬਦੀ, ਸੂਲੀ ਤੇ ਚੜ੍ਹਿਆ ਮੈਨੂੰ ਮੁਕਤੀ ਦਿੱਤੀ।
ਸੂਲੀ ਤੇ ਚੜ੍ਹਿਆ ਯੀਸ਼ੂ ਮੇਰੇ ਲਈ,
ਮੁੱਲ ਉਸ ਕੁਰਬਾਨੀ ਦਾ ਨਾ ਤਾਰ ਸਕਾਂ। ਸੂਲੀ ਤੇ ਚੜ੍ਹਿਆ ਯੀਸ਼ੂ ਮੇਰੇ ਲਈ, ਮੁੱਲ ਉਸ ਕੁਰਬਾਨੀ ਦਾ ਨਾ ਤਾਰ ਸਕਾਂ।
ਜਿੰਨਾ ਚਿਰ
ਸਾਹਾਂ ਵਿੱਚ ਸਾਹ ਮੇਰੇ, ਮੇਰੀ ਜਾਨ ਯੀਸ਼ੂ ਨੂੰ ਪੁਕਾਰੇਗੀ। ਜਿੰਨਾ ਚਿਰ ਸਾਹਾਂ ਵਿੱਚ ਸਾਹ ਮੇਰੇ, ਮੇਰੀ ਜਾਨ ਯੀਸ਼ੂ ਨੂੰ ਪੁਕਾਰੇਗੀ।
ਯੀਸ਼ੂ ਦੇ
ਚਿਹਰੇ ਨੂੰ ਤੱਕਦੇ ਹੋਏ ਮੈਂ ਚੁੱਕ ਸਲੀਬ ਆਪਣੀ ਹਰ ਰੋਜ਼ ਚੱਲਾਂਗਾ। ਯੀਸ਼ੂ ਦੇ ਚਿਹਰੇ ਨੂੰ ਤੱਕਦੇ ਹੋਏ ਮੈਂ ਚੁੱਕ ਸਲੀਬ ਆਪਣੀ ਹਰ ਰੋਜ਼ ਚੱਲਾਂਗਾ। ਆਪਣੇ ਸਾਰੇ ਦੁੱਖਾਂ ਨੂੰ ਭੁੱਲ ਜਾਵਾਂਗਾ। ਪ੍ਰਭੂ ਯੀਸ਼ੂ ਨੂੰ ਜਦੋਂ ਮੈਂ
ਵੇਖਾਂਗਾ। ਆਪਣੇ ਸਾਰੇ
ਦੁੱਖਾਂ ਨੂੰ ਮੈਂ ਭੁੱਲ ਜਾਵਾਂਗਾ। ਪ੍ਰਭੂ ਯੀਸ਼ੂ ਨੂੰ
ਜਦੋਂ ਵੇਖਾਂਗਾ।
ਸੂਲੀ ਤੇ ਚੜ੍ਹਿਆ ਯੀਸ਼ੂ ਮੇਰੇ ਲਈ, ਮੁੱਲ ਉਸ ਕੁਰਬਾਨੀ ਦਾ ਨਾ ਤਾਰ ਸਕਾਂ। ਸੂਲੀ ਤੇ ਚੜ੍ਹਿਆ ਯੀਸ਼ੂ ਮੇਰੇ ਲਈ, ਮੁੱਲ ਉਸ ਕੁਰਬਾਨੀ ਦਾ ਨਾ ਤਾਰ ਸਕਾਂ। ਹਾਲੇਲੂਇਆ।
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 ਹਾਲੇਲੂਇਆ। ਯਿਸੂ ਮਸੀਹ ਕੀ ਜੈ! ਯਿਸੂ ਮਸੀਹ ਕੀ ਜੈ! ਯਿਸੂ ਮਸੀਹ ਕੀ ਜੈ! ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਬਹੁਤ ਸਮਾਂ ਦਿੱਤਾ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਤੁਹਾਡੀ ਹਰ ਦੁੱਖ ਤਕਲੀਫ ਨੂੰ ਦੂਰ ਕਰਕੇ ਤੁਹਾਡੇ ਪਰਿਵਾਰਾਂ ਦੇ ਵਿੱਚ ਸ਼ਾਂਤੀ, ਤੁਹਾਡੇ ਸ਼ਹਿਰ ਦੇ ਵਿੱਚ ਸ਼ਾਂਤੀ, ਪੰਜਾਬ ਵਿੱਚ ਸ਼ਾਂਤੀ ਤੇ ਦੁਨੀਆ ਭਰ ਸ਼ਾਂਤੀ ਦਾ ਹੀ ਸੁਨੇਹਾ ਜੋ ਯਿਸੂ ਮਸੀਹ ਨੇ ਸਾਨੂੰ ਦਿੱਤਾ, ਅਸੀਂ ਅੱਜ ਤੁਹਾਡੇ ਜ਼ਰੀਏ ਦਿੰਦੇ ਹਾਂ ਔਰ ਤੁਹਾਡਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਰੋਲ ਆ। ਤੁਸੀਂ ਵੀ ਪਰਮੇਸ਼ਰ ਦੇ ਅੱਜ ਮੈਸੇਂਜਰ ਹੋ। ਅੱਜ ਜੇ ਤੁਸੀਂ ਨਾ ਹੁੰਦੇ, ਸ਼ਾਇਦ ਇਹ ਜਿਹੜਾ ਮੈਸੇਜ ਹੈ, ਸੰਦੇਹਾ ਮੈਂ ਦੁਨੀਆ ਤੱਕ ਨਾ ਪਹੁੰਚਾ ਸਕਦਾ। ਇਹ ਯਿਸੂ ਮਸੀਹ ਦਾ ਮੈਸੇਜ, ਸੁਨੇਹਾ ਦੁਨੀਆ ਤੱਕ ਨਹੀਂ ਪਹੁੰਚਦਾ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਅਕਲ, ਬੁੱਧ, ਗਿਆਨ, ਸਮਝ ਦੇ ਕੇ ਆਪਣੇ ਕੰਮਾਂ ਲਈ ਇਸਤੇਮਾਲ ਕਰੇ, ਦੁਨੀਆ ਲਈ ਇਸਤੇਮਾਲ ਕਰੇ ਔਰ ਤੁਸੀਂ ਵੀ ਇੱਕ ਯਿਸੂ ਮਸੀਹ ਦਾ ਮੈਸੇਂਜਰ ਬਣ ਕੇ ਦੁਨੀਆ ਦੇ ਵਿੱਚ ਇਹ ਸ਼ਾਂਤੀ ਦਾ ਸੁਨੇਹਾ ਦਿਓ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਮੁਹੱਲਾ ਰਹਿਮਾਨਪੁਰਾ ਤੋਂ ਦਿਖਾ ਰਹੇ ਸੀ, ਜਿੱਥੇ ਕਿ ਅੱਜ ਗੁੱਡ ਫਰਾਈਡੇ ਦੇ ਉਪਲਕਸ਼ ਦੇ ਵਿੱਚ ਸੁਰਿੰਦਰ ਕੁਮਾਰ ਤੇ ਉਹਨਾਂ ਦੀ ਫੈਮਿਲੀ ਵੱਲੋਂ ਚਾਹ ਪਕੌੜਿਆਂ ਦਾ ਤੇ ਮਿੱਠੇ ਦਾ ਲੰਗਰ ਲਗਾਇਆ ਗਿਆ ਵਾ। ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਇਹਨਾਂ ਨੇ। ਤਸਵੀਰਾਂ ਤੁਹਾਨੂੰ ਸਾਰੀਆਂ ਅਸੀਂ ਮੁਹੱਲਾ ਰਹਿਮਾਨਪੁਰਾ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।